ਚੱਲ ਆਹ ਤੇ ਨਿਬੜ ਗਿਆ। ਹਾਏ ਰੱਬਾ, ਇੱਕ ਤੇ ਨਾ ਪ੍ਰਾਹੁਣੇ ਕੀ ਆ ਜਾਣ, ਕਿਤੇ ਕੰਮ ਹੀ ਨਹੀਂ ਨਿਬੜਦਾ ਸਾਰੀ ਦਿਹਾੜੀ। ਹੁਣ ਭਾਂਡੇ ਆ, ਭਾਂਡੇ ਹੁਣ ਮੈਂ ਸਵੇਰੇ ਮਾਂਜੂ, ਹੁਣ ਤਾਂ ਨਹੀਂ ਮੈਂ ਮਾਂਜਦੇ, ਮੈਂ ਥੱਕ ਗਈ, ਹੁਣ ਮੈਂ ਜਾ ਕੇ ਲੱਕ ਸਿੱਧਾ ਕਰਾਂ ਪਹਿਲਾਂ ਆਪਣਾ। ਬੂਹੇ ਬੰਦ ਕਰ ਦੇਵਾਂ, ਕਿੰਨਾ ਟਾਈਮ ਹੋ ਗਿਆ। ਇੱਧਰਲੇ ਵੀ ਬੰਦ ਕਰ ਦੇਣੀ, ਮੰਮੀ ਕਿਹੜਾ ਅੱਜ ਘਰ ਹੈਗੇ।
ਲੈ ਯਾਰ, ਕਿੱਥੇ ਰਹਿ ਗਈ ਆ?
ਆ ਗਈ। ਇੱਕ ਤਾਂ ਮੈਂ ਤਾਂ ਥੱਕ ਗਈ ਸੱਚੀ ਅੱਜ। ਇੰਨੇ ਜ਼ਿਆਦੇ ਪ੍ਰਾਹੁਣੇ, ਮੈਨੂੰ ਤਾਂ ਏਦਾਂ ਲੱਗਦਾ ਸੀ ਜਿੱਦਾਂ ਅੱਧਾ ਜਰਾ ਨਾ ਪਿੰਡ ਆ ਕੇ ਵਸ ਗਿਆ ਹੁੰਦਾ ਇੱਥੇ ਹੀ ਅੱਜ। ਮੰਮੀ ਕੇ ਘਰੋਂ ਚਲ ਜਾਂਦੀ, ਕੰਮ ਹੀ ਕੰਮ ਹੋ ਜਾਂਦਾ ਕਿਤੇ।
ਚੱਲ ਤੂੰ ਕਲਪਨਾ ਏਦਾਂ ਕਰ, ਕੱਪੜੇ ਕੁਪੜੇ ਚੇਂਜ ਕਰ ਤੇ ਆਇਆ।
ਨਾ ਜੀ ਨਾ, ਮੈਂ ਨੀ ਕੱਪੜੇ ਚੇਂਜ ਕਰਨੇ, ਮੈਂ ਏਦਾਂ ਹੀ ਪੈ ਜਾਣਾ।
ਲੈ।
ਹਾਂ।
ਆ ਕੀ ਕਰਨ ਡਈ?
ਹੁਣ ਇਹਨਾਂ ਨੂੰ ਲਾਵਾਂ ਨਾ।
ਇਹਨਾਂ ਨੂੰ ਲਾਹ ਕੇ ਕਿਤੇ ਟਿਕਾਣੇ ਰੱਖ, ਇੱਥੇ ਕਿੱਥੇ ਰੱਖੀ ਜਾਨੀ ਹੈ?
ਉਹ ਕੋਈ ਨੀ ਚੋਰ ਆਉਣ ਲੱਗਾ ਇੱਥੇ।
ਓ ਯਾਰ, ਸੌਂ ਜਾ ਚੁੱਪ ਕਰਕੇ ਯਾਰ।
ਹਾਂ। ਸੌਣ ਲੱਗੀ ਆ ਤੇ ਮੈਂ ਤੇ ਆਪ ਥੱਕੀ ਪਈ ਆ। ਜਾ ਬੱਤੀ ਬੰਦ ਕਰੋ ਉੱਠ ਕੇ।
ਬੱਤੀ ਨਹੀਂ ਬੰਦ ਕਰਨੀ, ਹਨੇਰੇ ਡਰ ਲੱਗਦਾ ਮੈਨੂੰ।
ਵਾਹ ਜੀ ਵਾਹ, ਮੈਨੂੰ ਤਾਂ ਲੱਗਦਾ ਜਨਾਨੀ ਤੁਸੀਂ ਜੇ ਤੇ ਬੰਦਾ ਮੈਂ ਵਾਂ, ਤੁਹਾਨੂੰ ਹਨੇਰੇ ਚੋਂ ਡਰ ਲੱਗਦਾ ਹੁਣ।
ਚੁੱਪ ਕਰ, ਮੇਰੀ ਬੂਹੇ ਬਾਹਰ ਮਾਰ ਤੇ ਬਾਹਰ।
ਮਾਰਦੇ ਆ।
ਬੱਤੀਆਂ ਸਾਰੀਆਂ ਬੁਝਾ ਤੀਆਂ?
ਬੁਝਾ ਤੀਆਂ।
ਬਸ ਫਿਰ ਆ ਜਗਦੀ ਰਹਿਣ ਦੇ ਤੇ ਸੌਂ ਜਾ ਚੁੱਪ ਕਰਕੇ।
ਸੌਣ ਲੱਗੀ।
ਐਵੇਂ ਤੰਗ ਨਾ ਕਰ ਮੈਨੂੰ।
ਜੀ।
ਹਾਂ।
ਜਾਓ ਬਾਹਰ ਜਾ ਕੇ ਵੇਖੋ ਵੀ ਕੌਣ ਆਇਆ।
ਕਿਹੜਾ ਅੱਧੀ ਰਾਤ ਕੌਣ ਆ ਗਿਆ?
ਮੈਨੂੰ ਕੀ ਪਤਾ।
10:30 ਹੋ ਗਏ, ਭੈਣ ਲੋਕਾਂ ਨੂੰ ਟਿਕਾ ਨਹੀਂ, ਜਾ ਕੇ ਤੇ ਬੂਹਾ ਖੋਲ੍ਹ ਯਾਰ।
ਮੈਂ ਨੀ ਉੱਠਣਾ, ਮੈਂ ਥੱਕੀ ਪਈ, ਤੁਸੀਂ ਉੱਠੋ।
ਉਹ ਮੈਂ ਤੇ ਜਿੱਦਾਂ ਸਾਰੀ ਦਿਹਾੜੀ ਨਾ ਇੱਥੇ ਵਿਹਲਾ ਬਹਿ ਕੇ ਕੱਟ ਲੈਣਾ, ਇੱਕ ਤੇ ਬੰਦਾ ਥੱਕਿਆ ਟੁੱਟਿਆ ਹੁੰਦਾ, ਇੱਕ ਪਤਾ ਨਹੀਂ ਕਿਹੜੇ ਅੱਧੀ ਰਾਤ ਤੰਗ ਕਰਨ ਬਹਿ ਜਾਂਦੇ। ਕੱਪੜੇ ਪਾਈਏ ਕਿੱਦਾਂ ਜੋ ਤਾਂ ਜਾਂਦੇ ਯਾਰ। ਯਾਰ ਅੱਧੀ ਰਾਤ ਪਤਾ ਨਹੀਂ ਕਿਹੜਾ ਹੋ ਰਿਹਾ ਏ। 10, 10:15 ਹੋ ਗਏ। ਕੌਣ ਆ ਗਿਆ ਅੱਧੀ ਰਾਤ? ਦਿਖਣ ਤੇ ਅੱਗੇ ਨਹੀਂ ਕੋਈ ਡਿਆ, ਮੈਂ ਨੀਂਦਰਾ, ਬੰਦਾ ਥੱਕਿਆ ਟੁੱਟਿਆ ਹੁੰਦਾ, ਅੱਧੀ ਰਾਤ ਤੰਗ ਕਰ ਦਿੰਦੇ। ਉਹ ਕੌਣ ਆ? ਭੈਣ ਤੂੰ ਐ ਵੇਲੇ ਅੱਧੀ ਰਾਤ?
ਕਿਉਂ? ਆਪਣੇ ਘਰ ਆਉਣ ਵਾਸਤੇ ਟਾਈਮ ਵੇਖਣਾ ਪੈਣਾ ਮੈਨੂੰ ਕੋਈ?
ਉਹ ਟਾਈਮ ਦੀ ਨਹੀਂ ਗੱਲ, ਚੱਲ ਆ ਅੰਦਰ ਆ, ਸਮਾਨ ਚੁੱਕੀ।
ਚੁੱਕ ਲਾ, ਚੁੱਕ ਲਾ।
ਇਹ ਯਾਰ, ਆਪਣੇ ਘਰ ਆਉਣ ਦਾ ਵੀ ਕੋਈ ਟਾਈਮ ਹੁੰਦਾ। ਉਧਰੋਂ ਨੀਂਦ ਨੇ ਜ਼ੋਰ ਪਾਇਆ, ਉਧਰੋਂ ਇਹ ਆ ਗਈ।
ਸਿਮਰਤ। ਉੱਠ, ਭੈਣ ਆਈ।
ਕਿਹੜੀ?
ਕਿਹੜੀ ਭੈਣ? ਇੱਕ ਤੇ ਭੈਣ ਹੈ, ਉੱਠ ਜਾ।
ਕੀ ਗੱਲ ਭਾਬੀ, ਬੜਾ ਮੂੰਹ ਉਤਰ ਗਿਆ ਵਾ।
ਨਹੀਂ ਨਹੀਂ ਦੀਦੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਬਹਿ ਜਾਓ, ਮੈਂ ਪਾਣੀ ਲੈ ਕੇ ਆਉਣੀ ਤੁਹਾਡੇ ਲਈ।
ਨਹੀਂ, ਮੈਨੂੰ ਪਾਣੀ ਨਹੀਂ ਚਾਹੀਦਾ।
ਹਾਂਜੀ, ਤੁਸੀਂ ਇੰਨਾ ਹਨੇਰੇ ਕੀ ਗੱਲ ਹੋਈ?
ਆਪਣੇ ਘਰ ਮੈਂ ਆ ਨਹੀਂ ਸਕਦੀ? ਉਹਨੇ ਵੀ ਇਹੀ ਪੁੱਛ ਲਿਆ।
ਓਹੋ ਭੈਣ, ਆਪਣੇ ਘਰ ਆਉਣ ਦੀ ਨਹੀਂ ਗੱਲ, ਵੈਸੇ ਪੁੱਛਿਆ ਵੀ ਖੈਰ ਸੁੱਖ ਆ, ਅੱਧੀ ਰਾਤ ਆਏ ਜੇ, ਅੱਧੀ ਰਾਤ ਬੂਹਾ ਖੜਕਾਇਆ ਸਾਡਾ।
ਆਪਣੇ ਘਰ ਦਾ ਖੜਕਾਇਆ ਆ, ਤੇਰੇ ਜੀਜੇ ਨੂੰ ਨਾ ਕੰਮ ਪੈ ਗਿਆ ਸੀ ਕੋਈ, ਤੇ ਮੈਂ ਕਿਹਾ ਮੰਮੀ ਨਾਲ ਉਹ ਗਏ ਨੇ ਸ਼ਹਿਰੋਂ ਬਾਹਰ, ਮੈਂ ਘਰੇ ਇਕੱਲੀ ਕੀ ਕਰਨਾ ਸੀ?
ਤਾਂ ਹੀ ਮੈਂ ਸੋਚਾਂ ਵੀ ਜੀਜਾ ਆਇਆ ਨਹੀਂ ਇੱਥੇ, ਕੀ ਗੱਲ ਹੋ ਗਈ? ਨਹੀਂ ਤੇ ਭੈਣ ਤੇ ਜੀਜੇ ਨਾਲ ਆਉਂਦੀ ਹੁੰਦੀ ਹੈ।
ਤੇ ਉਹ ਮੈਨੂੰ ਫਿਰ ਬਾਹਰ ਹੀ ਲਾ ਗਏ ਬੂਹੇ 'ਚ।
ਚਲੋ।
ਕਹਿੰਦੇ ਕੱਲ ਮੈਂ ਨਾ ਲੈਂਦਾ ਜਾਊਂਗਾ।
ਚੱਲ ਏਦਾਂ ਕਰ, ਰੋਟੀ ਰੂਟੀ ਲਾ ਤੇ ਭੈਣ ਨੂੰ ਰੋਟੀ ਰੂਟੀ ਖਵਾ।
ਹਾਂ, ਮੈਂ ਪਾਣੀ ਤੇ ਚਾਹ ਲੈ ਕੇ ਆਉਂਦੀ ਫਿਰ ਮੇਰੇ ਕੋਲ।
ਨਹੀਂ ਭਾਬੀ, ਬਹਿ ਜਾ। ਰੋਟੀ ਰੂਟੀ ਤਾਂ ਖਾ ਲਈ ਸੀ। ਇਹਨਾਂ ਨੂੰ ਅਚਾਨਕ ਹੀ ਫੋਨ ਆਇਆ ਸੀ, ਇਹ ਤੁਰ ਪਏ ਮੰਮੀ ਨਾਲ।
ਅੱਛਾ।
ਕਿਸੇ ਦਾ ਪਤਾ ਲੈਣਾ ਸੀ, ਕੋਈ ਐਮਰਜੈਂਸੀ 'ਚ ਦਾਖਲ ਹੈਗਾ। ਤੇ ਮੈਨੂੰ ਫਿਰ ਇੱਧਰ ਲਾ ਗਏ। ਕੋਈ ਨਾ, ਕੱਲ ਸ਼ਾਮ ਤੱਕ ਮੈਂ ਚੱਲ ਜੂ।
ਓਹੋ, ਜਾਣ ਦੀ ਨਹੀਂ ਭੈਣ, ਕੋਈ ਟੈਨਸ਼ਨ ਕੋਈ ਨਹੀਂ। ਫੇਰ ਸੋਣਾ ਹੀ ਆਂਦੇ, ਫਿਰ ਏਦਾਂ ਕਰੋ, ਤੁਸੀਂ ਪੈ ਜਾਓ ਉੱਧਰ, ਸੌਂ ਜਾਓ।
ਹਾਂ, ਮੈਂ ਤੁਹਾਡਾ ਬਿਸਤਰਾ ਲਾ ਦੇਣੀ, ਮੰਮੀ ਕਹਿੰਦੇ ਮੈਂ ਲਾਉਣੀ ਜਾ ਕੇ।
ਮੇਰੀ ਗੱਲ ਸੁਣ ਭਾਬੀ।
ਹਾਂਜੀ।
ਮੈਨੂੰ ਨਾ ਏਸੀ ਬਿਨਾ ਨੀਂਦ ਨਹੀਂ ਆਉਂਦੀ, ਮੈਂ ਤੇ ਇੱਥੇ ਹੀ ਪਊਂਗੀ।
ਹਾਂਜੀ ਹਾਂਜੀ, ਕੋਈ ਨਾ ਦੀਦੀ, ਪੈ ਜਾਓ, ਅਸੀਂ ਉੱਧਰ ਚੱਲ ਜਾਂਦੇ।
ਤੁਸੀਂ ਉੱਧਰ ਚੱਲ ਜਾਓ, ਠੀਕ ਹੈ?
ਹਾਂਜੀ ਹਾਂਜੀ।
ਆ ਮੇਰਾ ਪਰਸ ਨਾ
ਹਾਂ।
ਅਲਮਾਰੀ 'ਚ ਰੱਖ ਦੇ।
ਹਾਂਜੀ ਹਾਂਜੀ, ਇੱਥੇ ਰੱਖ ਦੇਣੀ। ਚਲ ਆ ਜਾਓ ਉੱਧਰ।
ਯਾਰ, ਤੈਨੂੰ ਪਤਾ ਵੀ
ਆ ਜਾਓ।
ਤੈਨੂੰ ਚੰਗਾ ਭਲਾ ਪਤਾ, ਉੱਧਰ ਮੈਂ ਏਸੀ ਤਾਂ ਨਹੀਂ ਲਵਾਇਆ ਵੀ ਮੰਮੀ ਏਸੀ 'ਚ ਨਹੀਂ ਪੈਂਦੀ।
ਚੁੱਪ ਕਰ ਜਾਓ।
ਮੈਨੂੰ ਨਹੀਂ ਨੀਂਦ ਆਉਣੀ।
ਚਲੋ।
ਕੋਈ ਗੱਲ ਹੈ ਤੇ ਮੈਂ ਚੱਲ ਜੰਨੀ ਆ।
ਭੈਣ, ਕੋਈ ਨਹੀਂ, ਸੌਂ ਜਾ ਤੂੰ, ਕੋਈ ਗੱਲ ਨਹੀਂ ਆ।
ਨਹੀਂ ਨਹੀਂ ਦੀਦੀ, ਲੇਟੋ
ਠੀਕ ਹੈ। ਆ ਬੱਤੀ ਨਾ ਬੰਦ ਕਰੀਂ, ਮੈਨੂੰ ਹਨੇਰੇ 'ਚ ਨੀਂਦ ਨਹੀਂ ਆਉਂਦੀ।
ਵੇਖਿਆ, ਦੋਵੇਂ ਭੈਣ ਭਰਾ ਏਦਾਂ ਦੇ, ਆਪਾਂ ਬੱਤੀ ਤੋਂ ਬਿਨਾਂ ਨੀਂਦ ਨਹੀਂ ਝੱਲ ਯਾਰ।
ਚੱਲ ਜਾ, ਪੈ ਜਾ ਜਾ ਕੇ।
ਉਹ ਮੇਰਾ ਫੋਨ ਫੜਾ ਦੇਣਾ ਹੈਗਾ।
ਲੈ ਲੈ, ਲੈ ਲਾ ਫੋਨ।
ਰਤ, ਉੱਠ ਜਾ ਭਰਾਵਾ, ਮੈਨੂੰ ਨਹੀਂ ਨੀਂਦ ਆਉਂਦੀ ਇੱਥੇ।
ਚੁੱਪ ਕਰਕੇ ਪੈ ਜਾਓ।
ਮੈਨੂੰ ਮੈਂ ਮੱਛਰ ਟੁੱਕ ਟੁੱਕ ਖਾਈ ਜਾਣ ਡਿਆ।
ਤੇ ਮੈਨੂੰ ਨਹੀਂ ਖਾਣ ਡਿਆ।
ਇੱਕ ਆ ਹੀ ਮੇਰਾ ਸਾਲਾ, ਏ ਐ ਇੰਜ ਇੰਜ ਗੇੜੇ ਕੱਢਣ ਡਿਆ ਇੰਜ। ਪੈਣ ਦੇ ਵੀਰਾ, ਥੋੜਾ ਤੇਜ਼ ਹੋ ਜਾ। ਤੂੰ ਤੇ ਨਾ ਜਮਾ ਹੀ ਸਲੋ, ਜਿੱਦਾਂ ਮੈਂ ਗੰਨੇ ਵਾਲੀ ਮਸ਼ੀਨ ਵੇਖੀ, ਉਹ ਚੋਂ ਗੰਨੇ ਦਾ ਜਿੱਦਾਂ ਗੰਨਾ ਪਾਉਂਦੇ ਰਸ ਨਿਕਲਦਾ, ਇਹ ਸਾਲਾ ਪਸੀਨਾ ਕਢਾਉਣ ਡਿਆ ਮੇਰਾ, ਮੈਨੂੰ ਉੱਧਰ ਮੱਛਰ ਟੁੱਕ ਟੁੱਕ ਖਾਣ ਡਿਆ। ਮੇਰੀ ਸੁਣ ਗੱਲ, ਮਾਤਾ ਇੱਥੇ ਸੋਵੇ ਨਾ ਸੋਵੇ, ਮੈਂ ਇੱਥੇ ਏਸੀ ਲਵਾ ਲੈਣੇ ਕੱਲ। ਹੂੰ ਕਰੀ ਜਾਨੀ ਤੂੰ, ਪਤਾ ਨਹੀਂ ਕਿੱਦਾਂ ਸੁੱਤੀ, ਮੈਨੂੰ ਨੀਂਦ ਨਹੀਂ ਆਉਣ ਡਈ।
ਦੋ ਯਾਰ।
ਮੈਂ ਥੱਕ ਗਈ, ਮੇਰਾ ਸਰੀਰ ਦੁਖਣ ਡਿਆ ਵਾ।
ਯਾਰ ਆ ਵੇ ਕੀ ਮੱਛਰ, ਇੱਧਰ ਵੇ, ਹੱਥ ਵੇ ਮੇਰਾ ਮੱਛਰ ਨਾ ਪਰੇ ਉੱਠ ਜਾ ਭਰਾਵਾ।
ਸੌ ਜਾ ਯਾਰ, ਸੌਂ ਜਾਓ। ਦੀਦੀ ਨੇ ਆਵਾਜ਼ ਸੁਣ ਲਈ ਨਾ, ਉਹਨਾਂ ਨੇ ਇੱਧਰ ਉੱਠ ਕੇ ਆਏ ਨੇ, ਉਹਨਾਂ ਨੇ ਕਹਿਣਾ ਕੀ ਪਤਾ ਕਾਹਤੋਂ ਡਏ ਲੜਨ। ਪੈ ਜਾਓ ਚੁੱਪ ਕਰਕੇ ਹੁਣ।
ਨਾ ਪੱਖਾ ਸਾਥ ਦੇਣਾ ਨਾ ਤੂੰ ਦੇ ਸੌ ਜਾ ਤੇ ਇੱਕ।
ਜਾ ਉੱਠ ਕੇ ਤੇ ਗੁੱਡ ਨਾਈਟ ਲਾ ਲਾ ਫਿਰ।
ਪਾਣੀ ਦੀ ਪਿਆਸ ਲੱਗ ਗਈ ਸਿਮਰਤ। ਪਾਣੀ।
ਪੀ ਲਓ, ਤੁਹਾਡੇ ਸਾਹ ਲੱਗ ਪਿਆ।
ਇਹ ਵੀ ਸਾਲਾ ਗਰਮ ਆ, ਠੰਡਾ ਪਾਣੀ ਪੀ ਸੇ ਕਾ ਯਾਰ, ਕੀ ਮੱਤ ਵੱਜੀ ਪਈ ਮੇਰੀ। ਹਾਏ ਪਾਣੀ। ਉਹ ਕੀ ਹੋਇਆ? ਤੂੰ ਕੀ ਲੱਭੀ ਜਾਂਦੀ ਆ? ਕੜਕੜ ਲਈ ਕਦੋਂ ਦੀ, ਮੈਂ ਤਿਆਰ ਹੋ ਕੇ ਤੇਰੇ ਲਾਗੇ ਬਹਿ ਵੀ ਗਿਆ ਵੀ ਨਾਸ਼ਤਾ ਕਦੋਂ ਕਰਾਉਣਾ ਮੈਨੂੰ।
ਹਾਂਜੀ ਹਾਂਜੀ ਯਾਰ, ਮੈਂ ਰਾਤ ਏਅਰਿੰਗ ਲਾ ਕੇ ਕਿੱਥੇ ਰੱਖੇ ਸੀ? ਮੈਂ ਇੱਥੇ।
ਆ ਬਾਰਾਂ ਰਾਤੀ ਸੁੱਤੇ ਕਿੱਥੇ ਆ?
ਇੱਥੇ।
ਦੀਦੀ ਦੇ ਆਉਣ ਤੋਂ ਪਹਿਲਾਂ।
ਉਧਰ।
ਤੇ ਕਿੱਥੇ ਪਏ ਹੋਣੇ ਆ?
ਆਹੋ, ਉਧਰ ਪਏ ਹੋਣੇ। ਮੈਂ ਜਾਵਾਂ, ਵੇਖ ਕੇ ਆਵਾਂ?
ਤੇ ਫੇਰ? ਤੇ ਜਾ।
ਹਾਂ, ਨਹੀਂ, ਤੁਸੀਂ ਮੇਰੇ ਨਾਲ ਆਓ, ਤੁਹਾਨੂੰ ਪਤਾ ਹੋਣਾ ਦੀਦੀ ਦਾ ਸੁਭਾਅ ਕਿੱਦਾਂ ਦਾ। ਉਹਨਾਂ ਨੇ ਮੈਨੂੰ ਕਹਿਣਾ ਤੇ ਮੈਂ ਸੁੱਤੀ ਆ ਤੇ ਆਉਂਦੇ ਫੁੱਲਾਂ ਫਲਾਈਆਂ ਡੈ ਪਈ ਕਰਨ। ਉੱਠੋ।
ਤੂੰ ਸਾਰਾ ਕੋਈ ਨਾ ਤੂੰ ਮੇਰੇ ਦੁਆਲੇ ਕਰਾ ਦੇ ਉਹਨੂੰ।
ਨਹੀਂ, ਤੁਸੀਂ ਆਪ ਆਓਗੇ, ਤੁਹਾਡੇ ਸਾਹਮਣੇ ਨਹੀਂ ਬੋਲ।
ਉਹ ਤੇ ਅੱਗੇ ਲੜਾਈ ਦੀ ਪਾਂਡਿਆ ਪਾਗਲੇ। ਚੱਲ ਪਹਿਲਾਂ ਤੈਨੂੰ ਮੈਂ 20 ਵਾਰੀ ਸਮਝਾਇਆ, ਚੀਜ਼ ਆਪਣੀ ਰਾਤੀ ਮੈਂ ਕਿਹਾ ਨਾ ਸਾਂਭ ਕੇ ਰੱਖ।
ਹਾਂ, ਕਿਹਾ ਤੇ ਹੀ, ਦੱਸੋ ਹੁਣ ਘਰ ਚੋਂ ਕਿੱਥੇ ਚਲ ਜਾਣੀ?
ਤੇ ਤੇਰਾ ਦਿਮਾਗ ਮਾਸਾ ਨਹੀਂ ਕੰਮ ਕੀਤਾ। ਚੱਲ ਆ। ਹਾਂ। ਕੋਈ ਗੱਤਾ ਗੁੱਤਾ ਫੋਲ ਲਾ, ਚੁੱਕ ਲਾ।
ਨਹੀਂ, ਸੌਰੀ ਸੌਰੀ ਦੀਦੀ, ਉਹ ਮੈਂ
ਕੀ ਗੱਲ ਹੋ ਗਈ ਸੇਵਕ? ਸੋ ਲੈਂਦਾ ਘੜੀ ਮੈਨੂੰ ਕੁ।
ਉਹ ਦੀਦੀ ਸੌਂ ਜਾਓ ਤੁਸੀਂ, ਉਹ ਨਾ ਸਿਮਰਤ ਦਾ ਸਮਾਨ ਨਹੀਂ ਲੱਭਣ ਡਿਆ।
ਹਾਂਜੀ, ਮੈਂ ਕੋਈ ਨਾ, ਤੁਸੀਂ ਲੇਟ ਮੈਂ ਵੇਖ ਲੈਣੀ ਆ।
ਭਾਬੀ, ਮੈਂ ਚੋਰ ਨਹੀਂ ਆ ਜੋ ਮੇਰਾ ਪਰਸ ਫੜ ਲਿਆ ਈ।
ਨਹੀਂ।
ਤੇਰਾ ਸਮਾਨ ਨਾ ਮੈਂ ਆਪਣੇ ਪਰਸ 'ਚ ਨਹੀਂ ਪਾਇਆ। ਦਿਨ ਚੜੇ ਆ 8-9 ਵਜੇ ਪੇਕੇ ਘਰ ਆਈ ਆ, 10 ਵਜੇ ਤੱਕ ਸੌਣ ਤਾਂ ਦਿੰਦੀ, ਨਾਸ਼ਤਾ ਕਰਕੇ ਦੁਪਹਿਰਾਂ ਤੱਕ ਮੈਂ ਨਿਕਲ ਜਾਣਾ ਸੀ। ਆ ਮੇਰਾ ਪਰਸ ਫੋਨ ਲਈ ਲੈ ਫੜ।
ਮੈਂ ਦੀਦੀ ਨਹੀਂ, ਮੇਰੀ ਮੈਂ ਫੋਲਣ ਨਹੀਂ ਨਹੀਂ, ਮੈਂ ਫੋਲਣ ਨਹੀਂ ਤੇ ਮੈਂ ਸਮਾਨ ਚੁੱਕ ਕੇ ਵੇਖਣ ਲੱਗੀ ਕਿ ਇੱਥੇ ਨਾ ਰੱਖਤਾ ਵਾ ਚੇਅਰ ਤੇ ਮੈਂ।
ਉਹ ਨਹੀਂ ਨਹੀਂ, ਲੈ ਫੜ ਲ।
ਸਿਮਰਤ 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 ਪਿੱਛੇ ਆ ਮੇਰੀ ਗੱਲ। ਦੀਦੀ ਕੀ ਹੋਇਆ?
ਵੇਖ ਸੇਵਕ, ਮੰਨਿਆ ਮੈਂ ਰਾਤੀ ਆਈ ਆ, ਪਰ ਇਹਦੇ 'ਚ ਨਾ ਖੁੰਦਸ ਨਹੀਂ ਵਿਖਾਈ ਦੀ, ਕਮਰੇ 'ਚ ਉਠਾ ਕੇ ਉੱਧਰ ਭੇਜਤਾ।
ਤੁਸੀਂ ਮੈਂ ਮੇਰੀ ਗੱਲ ਸੁਣੋ, ਤੁਸੀਂ ਮੇਰੀ ਵੱਡੀ ਭੈਣ ਆ ਨਾ?
ਆਹੋ।
ਅੱਛਾ, ਅਸੀਂ ਇਹ ਨਹੀਂ ਆਨੇ ਵੀ ਤੁਸੀਂ ਚੁੱਕਿਆ ਸਮਾਨ, ਅਸੀਂ ਇਹ ਵੀ ਨਹੀਂ ਆਨੇ ਵੀ ਤੁਹਾਡੇ ਪਰਸ 'ਚ ਆ। ਮੈਂ ਸ਼ੋਰ ਆ ਕਿ ਤੁਹਾਡੇ ਪਰਸ 'ਚ ਨਹੀਂ ਹੈਗਾ ਤੇ ਨਾ ਤੁਹਾਡੇ ਕੋਲ ਹੈਗਾ।
ਬਿਲਕੁਲ, ਮੈਂ ਆਪਣੇ ਘਰ ਦੀ ਚੀਜ਼ ਰੱਖ ਕੇ ਕੀ ਕਰਨੀ ਹੈ? ਮੇਰੇ ਭਰਾ ਦੀ ਮਿਹਨਤ ਦੀ ਬਣੀ ਚੀਜ਼ ਹੈ।
ਮੈਨੂੰ ਹਾਂ, ਤੇ ਮੈਨੂੰ ਇੱਕ ਚੀਜ਼ ਦੱਸੋ, ਇਦਾਂ ਕਿਉਂ ਕਰਦੇ ਜੇ?
ਮੈਂ ਕੀ ਕੀਤਾ?
ਕਿਉਂ ਚਿੜਬਾਜ਼ੀਆਂ ਜੇ ਕਰਦੇ ਜੇ ਤੁਸੀਂ? ਫਿਰ ਚਿੜਬਾਜ਼ੀਆਂ ਆਪਣੀਆਂ ਤੋਂ, ਹਰਕਤਾਂ ਤੋਂ ਬਾਜ਼ ਨਹੀਂ ਨਾ ਆਉਂਦੇ।
ਸੇਵਕ, ਬਿਨਾਂ ਗੱਲ ਤੋਂ ਇਲਜ਼ਾਮ ਨਾ ਮੇਰੇ ਤੇ ਲਾਈਂ।
ਚੁੱਪ।
ਮੇਰਾ ਬੈਗ ਪਿਆ ਈ, ਮੇਰਾ ਪਰਸ ਪਿਆ ਈ।
ਚੁੱਪ ਕਰ ਜਾਓ, ਮੇਰੀ ਗੱਲ ਸੁਣ ਲਓ। ਮੰਨਿਆ ਦੋ ਤਿੰਨ ਵਾਰੀ ਇਹਨੇ ਤੁਹਾਨੂੰ ਕੋਈ ਗੱਲ ਕਹੀ, ਮੈਨੂੰ ਨਹੀਂ ਇਸ ਚੀਜ਼ ਦਾ ਹੈਗਾ। ਤੁਸੀਂ ਉਹ ਖੁੰਦਸ ਕੱਢਣੀ ਸੀ, ਇਹ ਮੈਨੂੰ ਵੀ ਪਤਾ ਕੱਢਣੀ ਸੀ। ਤੇ ਜੇ ਮੈਂ ਹੁਣ ਸਮਾਨ ਲੱਭਦਾ, ਤੁਹਾਨੂੰ ਪਤਾ ਕਿੱਥੇ ਆ? ਦੱਸਾਂ ਸਮਾਨ ਕਿੱਥੇ ਆ?
ਸਮਾਨ ਕਿੱਥੇ ਮਤਲਬ?
ਤੈਨੂੰ ਦੱਸ ਦਿੰਨਾ ਵਾ, ਇੱਧਰ ਹੋਏ ਮਾੜਾ ਜਿਹਾ।
ਇਹਦੇ 'ਚ ਤਾਂ ਮੈਂ ਰੱਖੇ ਨਹੀਂ।
ਚੁੱਪ ਕਰ ਜਾ, ਤੈਨੂੰ ਦਿਖਾਉਣਾ ਮੈਂ। ਵੇਖੀਂ ਭੈਣ, ਆਹੀ ਹੈ ਨਾ?
ਤੇ ਉਹਨੇ ਰੱਖਿਆ? ਮੈਂ ਰੱਖਿਆ?
ਤੇ ਇਸ ਚੀਜ਼ ਦਾ ਮੈਂ ਦੱਸਾਂ, ਫੜੀ। ਰਾਤੀ ਨਾ ਅਸੀਂ ਸੌਣ ਲੱਗੇ, ਇਹਨੇ ਭਲਾ ਕਿੱਥੇ ਰੱਖੇ?
ਮੈਨੂੰ ਕੀ ਪਤਾ ਹੋਵੇ, ਜਿੱਥੋਂ ਨਿਕਲੇ ਉੱਥੇ ਰੱਖੇ ਹੋਣੇ।
ਇੱਥੇ ਰੱਖੇ ਸੀ ਆ ਬੈੱਡ ਦੇ ਲਾਗੇ। ਤੇ ਇਹ ਅਲਮਾਰੀ 'ਚ ਕਿੱਦਾਂ ਆ ਗਏ?
ਇਹਨੂੰ ਪੁੱਛ ਨਾ।
ਚੁੱਪ ਕਰ ਜਾ, ਮੈਂ ਉਹ ਨਹੀਂ ਆ। ਦੱਸਾਂ ਤੁਹਾਨੂੰ ਅਲਮਾਰੀ 'ਚ ਕਿੱਦਾਂ ਆਏ? ਸੁਣੋ ਫਿਰ।
ਬੜਾ ਮੱਚਦੀ ਹੈ ਨਾ, ਕੋਈ ਗੱਲ ਕਹਿ ਦਾਂ। ਕਹਿੰਦੀ ਹੈ ਦੀਦੀ ਜਾਣ ਕੇ ਕਲੇਸ਼ ਪਾਉਂਦੀ ਹੈ, ਨਾਮ ਲਾਉਂਦੀ ਹੈ ਨਾ ਪੁੱਠੇ ਸਿੱਧੇ। ਹੁਣ ਦੱਸਾਂਗੀ ਨਾਮ ਕਿੱਦਾਂ ਕਿਸੇ ਤੇ ਲਾਈਦਾ ਹੈ। ਜਦੋਂ ਪੁੱਛੇਗੀ ਨਾ ਸਮਾਨ ਕਿੱਥੇ ਹੈ, ਫਿਰ ਦੱਸੂਗੀ ਤੈਨੂੰ ਪਤਾ।
ਲੱਗ ਗਿਆ ਪਤਾ? ਵੇਖ, ਮੈਂ ਤੇ ਜੇ ਅੱਖੀਂ ਵੇਖਿਆ, ਇਹ ਚਾਹਵੇ ਨਾ ਮੈਨੂੰ ਅੱਖੀਂ ਵੇਖੇ ਨੂੰ ਝੂਠਾ ਪਾ ਦੇ। ਕਾਹਦੀ ਖੁੰਦਸ ਕੱਢਣ ਡੇ? ਉਹ ਉੱਥੇ ਚੀਜ਼ਾਂ ਪਈਆਂ ਰੱਖਣ ਡੇ, ਮੈਨੂੰ ਇਹ ਹੀ ਮੈਂ ਕਿਹਾ ਚੱਲ ਸਾਂਭਣ ਡੇ ਹੋਣੇ ਆ। ਪਤਾ ਮੈਂ ਕਿਉਂ ਵੇਖਿਆ ਤੁਹਾਨੂੰ? ਜੇ ਨਾ ਕਹੋ ਵੀ ਮੈਂ ਤੁਹਾਨੂੰ ਵੇਖਣ ਡਿਆ ਚੋਰੀ ਚੋਰੀ ਤੇ ਕੀ ਕਰਦੇ ਆ ਜਾਂ ਹਰਕਤਾਂ ਤੋਂ। ਮੈਂ ਤਾਂ ਵੇਖਿਆ ਵੀ ਭੈਣ ਮੇਰੀ ਕੱਲੀ ਪਈ ਆ, ਕਿਤੇ ਡਰ ਨਾ ਜਾਵੇ।
ਪਰ ਜਦੋਂ ਮੈਂ ਵੇਖਿਆ, ਇੱਥੇ ਤੇ ਫਿਲਮ ਹੀ ਹੋਰ ਚੱਲਣ ਡਈ ਸੀ, ਮੂਵੀ ਹੋਰ ਚਲਾ ਕੇ ਬੈਠੇ ਸੀ ਤੁਸੀਂ ਤੇ। ਮੇਰੇ ਦਿਮਾਗ 'ਚ ਇਹ ਆਵੇ ਬਾਰ-ਬਾਰ, ਮੈਂ ਕਿਹਾ ਚੱਲ ਸਾਂਭਣ ਡਈ ਹੋਣੀ, ਸਾਂਭਣ ਡਈ ਹੋਣੀ, ਕੋਈ ਨਹੀਂ, ਇੱਥੇ ਸਾਹਮਣੇ ਪਈਆਂ, ਮਹਿੰਗੀ ਭਾਅ ਦੀ ਚੀਜ਼ ਆ, ਸਾਂਭਣ ਡੇ। ਉਹ ਮੈਨੂੰ ਤਾਂ ਪਤਾ ਹੀ ਹੋਣ ਲੱਗਾ, ਤੁਸੀਂ ਤੇ ਖੁੰਦਸ ਕੱਢਣ ਡੇ ਜੇ। ਕਾਹਦੀ ਖੁੰਦਸ ਕੱਢਣ ਡੇ ਜੇ? ਕਿਉਂ ਇਹੋ ਜਿਹੀਆਂ ਹਰਕਤਾਂ ਕਰਦੇ ਜੇ? ਤੁਹਾਡੀ ਭਾਬੀ ਆ ਕੱਲੀ ਕੱਲੀ, ਇਹ ਵੀ ਪਤਾ ਨਾ, ਤੇ ਤੁਸੀਂ ਉਹਦੇ ਨਨਾਣ ਜੇ ਕੱਲੇ ਕੱਲੇ, ਤੇ ਕਿਉਂ ਨਹੀਂ ਏਦਾਂ ਇਹਦੇ ਨਾਲ ਮਿਲ ਕੇ ਰਹਿੰਦੇ? ਕਿਹੜੀ ਗੱਲ ਦੀ ਖੁੰਦਸ ਕੱਢੀ, ਇਹ ਦੱਸੋ ਪਹਿਲਾਂ ਮੈਨੂੰ।
ਜਦੋਂ ਦਾ ਤੇਰਾ ਵਿਆਹ ਹੋਇਆ ਵਾ, ਹਰ ਚੀਜ਼ ਦਾ ਹੱਕ ਜਤਾ ਕੇ ਬਹਿ ਗਈ ਹੈ। ਮੇਰਾ ਹੀ ਭਰਾ ਮੇਰੇ ਤੋਂ ਦੂਰ ਕਰਤਾ ਹੈ। ਤੇ ਮੈਂ ਸੋਚਿਆ ਲਾਪਰਵਾਹੀ ਇਹਦੀ ਵਿਖਾਵਾਂਗੀ ਤੇ ਤੂੰ ਇਹਨੂੰ ਬੋਲੇਂਗਾ। ਹੋਰ ਕੋਈ ਇਰਾਦਾ ਨਹੀਂ ਸੀ ਮੇਰਾ।
ਮੇਰੀ ਸੁਣੋ ਗੱਲ, ਤੁਸੀਂ ਆਂਹਦੇ ਨਾ ਇਹਨੇ ਤੁਹਾਡਾ ਭਰਾ ਦੂਰ ਕਰਤਾ। ਰਾਤੀ ਜਦੋਂ ਤੁਸੀਂ ਆਏ ਹੋ ਨਾ, ਇੱਥੇ ਪੈਣ ਲੱਗੇ, ਇਹਨੂੰ ਮੈਂ ਕਹਿਣਾ ਸੀ ਵੀ ਮੈਨੂੰ ਏਸੀ ਤੋਂ ਬਿਨਾਂ ਨੀਂਦ ਨਹੀਂ ਆਉਂਦੀ। ਅਗਲੀ ਮੱਛਰ 'ਚ ਗਰਮੀ ਦੇ ਵਿੱਚ ਉੱਥੇ ਸੁੱਤੀ ਰਹੀ ਆ। ਕਿਉਂ? ਕਿਉਂਕਿ ਮੇਰੀ ਨਨਾਣ ਸੁਖੀ ਰਵੇ, ਨਨਾਣ ਸੁੱਖ ਦੀ ਨੀਂਦ ਸੋਵੇ। ਤੇ ਨਨਾਣ ਹੁਣ ਇੱਧਰ ਕੰਮ ਹੀ ਹੋਰ ਕੀਤੇ ਆ। ਕਾਹਦੀ ਸੁੱਖ ਦੀ ਨੀਂਦ? ਕਿੱਦਾਂ ਮੈਂ ਮਿਲਾਂ ਤੈਨੂੰ ਫਿਰ, ਦੱਸ ਮੈਨੂੰ? ਕਿਹੜੇ ਮੂੰਹ ਨਾਲ ਤੈਨੂੰ ਮਿਲਾਂ, ਜਿਹੋ ਜਿਹੀਆਂ ਤੂੰ ਹਰਕਤਾਂ ਕਰਨ ਡਈ ਆ? ਭੈਣ, ਦੱਸ ਮੈਨੂੰ, ਕਿਉਂ ਇਹੋ ਜਿਹੀ ਸੋਚ ਰੱਖਦੀ ਆ? ਅਗਲੀ ਨੇ ਮੈਨੂੰ ਰਾਤ ਹੀ ਕਹਿ ਦਿੱਤਾ ਸੀ, ਨਹੀਂ ਜੀ, ਦੀਦੀ ਇੱਥੇ ਆਏ, ਇਹਨਾਂ ਨੂੰ ਦੋ ਕੁ ਦਿਨ ਰੱਖ ਦੇ, ਇਹਨਾਂ ਨੂੰ ਕਿਉਂ ਜਾਣ ਦੇਣਾ? ਕਿਉਂ ਮਾੜਾ ਸੋਚਦੀ ਆ? ਕਿਉਂ ਇਹੋ ਜਿਹੀ ਸੋਚ ਰੱਖਦੀ ਆ? ਤੇਰੇ ਬਾਰੇ ਮਾੜਾ ਸੋਚਦੀ ਆ? ਕਿੱਡੇ ਚੰਗੇ ਲਫ਼ਜ਼ ਕੱਢਦੀ ਆ।
ਮੈਂ ਤੁਹਾਡੇ ਲਈ ਕਦੀ ਮਾੜਾ ਨਹੀਂ ਸੋਚਿਆ। ਹਾਂ, ਮੈਂ ਬੜਬੋਲੀ ਜ਼ਰੂਰ, ਮੈਂ ਬੋਲ ਪੈਂਦੀ ਆ, ਪਰ ਮੈਂ ਤੁਹਾਡਾ ਕਦੀ ਮਾੜਾ ਤਾਂ ਨਹੀਂ ਨਾ ਸੋਚਿਆ, ਜਿੱਦਾਂ ਦੀ ਅੱਜ ਤੁਸੀਂ ਸੋਚ ਲੈ ਕੇ ਬਹਿ ਗਏ ਜੇ, ਸਿਰਫ ਇੱਕ ਇਸ ਕਰਕੇ ਕਿ ਮੈਂ ਤੁਹਾਡੇ ਭਰਾ ਨੂੰ ਤੁਹਾਡੇ ਤੋਂ ਦੂਰ ਕਰਤਾ। ਦੀਦੀ, ਕੋਈ ਵੀ ਭਰਜਾਈ ਨਾ ਕਦੀ ਵੀ ਉਹਦੀ ਭੈਣ ਤੋਂ ਦੂਰ ਨਹੀਂ ਕਰਦੀ। ਉਹਨੂੰ ਸਗੋਂ ਚੰਗਾ ਲੱਗਦਾ ਕਿ ਕੋਈ ਆਉਂਦਾ ਵਾ, ਜਾਂਦਾ ਵਾ, ਵਧੀਆ ਲੱਗਦਾ ਵਾ। ਤੁਸੀਂ ਆਪਣੇ ਮਨ 'ਚ ਇਹ ਚੀਜ਼ਾਂ ਲੈ ਕੇ ਬੈਠੇ ਜੇ।
ਗਲਤੀ ਹੋ ਗਈ ਭਾਬੀ, ਮਾਫ ਕਰ ਦੇ ਮੈਨੂੰ। ਮੈਨੂੰ ਲੱਗਾ ਵਿਆਹ ਹੋ ਗਿਆ, ਹੁਣ ਇਹ ਮੈਨੂੰ ਪੁੱਛੇਗਾ ਨਹੀਂ, ਇਸੇ ਕਰਕੇ ਤੇਰੇ ਨਾਲ ਖੁੰਦਸਬਾਜ਼ੀ ਕਰ ਗਈ ਆ। ਨਾਲ ਸਮਾਨ ਮੈਂ ਰੱਖਿਆ ਨਹੀਂ ਵੇਲਾ, ਮੈਂ ਤੇਰੀ ਅਲਮਾਰੀ 'ਚ ਹੀ ਬਸ ਰੱਖਿਆ। ਚੱਲ, ਛੋਟੀ ਭੈਣ ਸਮਝ ਕੇ ਮਾਫ ਕਰ ਦੇ ਮੈਨੂੰ।
ਮੇਰੀ ਗੱਲ ਸੁਣ ਇੱਧਰ, ਤੇ ਮਾਫੀ ਮੰਗ ਲਈ, ਜਿਹਦਾ ਐਡਾ ਮਹਿੰਗੇ ਭਾਅ ਦਾ ਸਮਾਨ ਲਗਾਇਆ, ਉਹਦੇ ਕੋਲੋਂ ਮਾਫੀ ਮੰਗੀ।
ਚੱਲ ਚੱਲ, ਤੇਰੇ ਕੋਲ ਕਿਉਂ ਮੰਗਾਂ? ਕਰਤਾ ਤੁਸੀਂ ਮੈਨੂੰ ਮਾਫ? ਤੇ ਤੁਸੀਂ ਕਰੋਗੇ ਨਾ ਆਪਣੀ ਨਨਾਣ ਨੂੰ ਮਾਫ? ਕਰ ਦੇਣਾ ਯਾਰ, ਕੋਈ ਗੱਲ ਨਹੀਂ। ਪਤਾ ਕੀ, ਕਈ ਨਾ ਖੁੰਦਸਬਾਜ਼ੀਆਂ ਬੜੀਆਂ ਕਰਦੀਆਂ ਨੇ। ਚੰਗੀ ਚੀਜ਼ ਬਣੀ ਹੁੰਦੀ ਹੈ ਤੇ ਆ ਕੇ ਭਰਜਾਈਆਂ ਦੇ ਮਤਲਬ ਗਲਤ ਇਲਜ਼ਾਮ ਲਾ ਦੇਣਾ, ਬਣਾਣਾ ਨਹੀਂ ਆਂਦਾ, ਜਾਣ ਕੇ ਮਾੜਾ ਖਵਾਉਂਦੀਆਂ ਨੇ, ਜਾਂ ਏਦਾਂ ਆ ਕੇ ਨਾ ਕੋਈ ਇਹੋ ਜਿਹੇ ਇਲਜ਼ਾਮ ਲਵਾ ਦਿੰਦੀਆਂ ਨੇ ਕਿ ਨਨਾਣ ਨੂੰ ਬੁਰਿਆਂ ਬਣਾਉਣ ਵਾਸਤੇ, ਕਿ ਜਾਣ ਬੁੱਝ ਕੇ ਸਾਨੂੰ ਘਰੋਂ ਕੱਢਣਾ ਚਾਹੁੰਦੀ, ਭਾਬੀ ਤੇ ਝੂਠਾ ਇਲਜ਼ਾਮ ਲਵਾਉਂਦੀਆਂ ਨੇ। ਨਾ ਇਹ ਕੁਛ ਕਰਿਆ ਕਰੋ। ਸਟੋਰੀ 'ਚ ਮੈਸੇਜ ਬੜਾ ਪਿਆਰਾ ਹੈ, ਇੱਕ ਰੀਅਲ ਸਟੋਰੀ ਹੈਗੀ ਜੇ, ਸ਼ਾਰਟ ਹੈ ਬਿਲਕੁਲ, ਕਿਉਂਕਿ ਕਈ ਘਰਾਂ 'ਚ ਇਹ ਕੁਛ ਹੋ ਚੁੱਕਾ ਹੈ ਤੇ ਕਈਆਂ 'ਚ ਸ਼ਾਇਦ ਹਜੇ ਹੋਰ ਹੋਣਾ ਹੈ। ਤਾਂ ਉਹਨਾਂ ਤੱਕ ਇਹ ਮੈਸੇਜ ਤੁਸੀਂ ਪਹੁੰਚਾ ਦਿਓ ਕਿ ਆਪਣੀਆਂ ਭਰਜਾਈਆਂ ਨੂੰ ਨਾ ਪੁੱਠੇ ਤਰੀਕੇ ਦੇ ਇਲਜ਼ਾਮ ਲਵਾ ਕੇ ਨਾ ਨਨਾਣਾਂ ਨਾ ਇੰਜ ਕਲੇਸ਼ ਪਵਾਇਆ ਕਰੋ। ਸੋ ਸਟੋਰੀ ਵਧੀਆ ਲੱਗੇਗੀ, ਲਾਈਕ ਕਰਨਾ, ਸ਼ੇਅਰ ਕਰਨਾ, ਕਮੈਂਟ ਕਰਨਾ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਬੈਲ ਸੇਵਕ ਨੇ ਲਵਾਈ ਸੀ, ਉਹਨੂੰ ਕਰਨਾ ਜ਼ਰੂਰ ਭੁੱਲਣਾ। ਠੀਕ ਹੈ ਜੀ।
ਤੇ ਇੱਕ ਆਖਰੀ ਗੱਲ ਇਹ ਆ ਵੀ ਜਿਹੜਾ ਬੰਦਾ ਵੀਡੀਓ ਬਣਾਉਣ ਡਿਆ ਨਾ, ਉਹ ਸਾਡੇ ਤੋਂ ਬੋਰ ਹੋ ਕੇ ਵਾਸੀਆਂ ਲੈਣ ਡਿਆ।
ਚੰਗਾ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।